ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੁਹਾਡੇ ਲਈ ਲੈ ਕੇ ਆਇਆ ਵੱਟਾਂ ਵਾਲੇ ਪਰਨੇ ਦਾ ਫੁੱਲ ਵੀਡੀਓ। ਇਹ ਫੁੱਲ ਵਾਇਲ ਕੱਪੜਾ ਹੈ, ਇਹ 4 meter ਦੀ ਲੈਂਥ ਹੈ। ਚਲੋ ਵੀਡੀਓ ਨੂੰ ਸਟਾਰਟ ਕਰਨੇ ਆਂ।
ਸਭ ਤੋਂ ਪਹਿਲੇ ਜਿਹੜਾ ਇਹਦਾ base ਦੇਖ ਲਓ ਕਿੱਦਾਂ ਪਾਣਾ। ਪਹਿਲੇ ਕੀ ਆ, ਵਾਲ ਇਕੱਠੇ ਕਰਕੇ ਇੱਕ ਸਾਈਡ ਘੁਮਾ ਕੇ ਉਂਗਲ ਦੇ ਨਾਲ ਅੰਦਰ ਨੂੰ ਕਰ ਦਾਂਗੇ। ਇਸ ਤੋਂ ਬਾਅਦ ਜਿਹੜਾ ਅਸੀਂ ਪਟਕਾ ਲਾਂਗੇ, ਪਟਕਾ ਫੜਨ ਤੋਂ ਬਾਅਦ ਕਿ ਇੱਕ ਕੱਚੀ ਤਾਰ ਵਾਲਾ ਪਾਸਾ ਹੋਣਾ, ਇਹ ਦੇਖੋ ਜਿੱਦਾਂ ਮੈਂ ਪਕੜਿਆ, ਇੱਕ ਹੋਣਾ ਪੱਕੀ ਤਾਰ ਵਾਲਾ। ਜਿਹੜਾ ਕੱਚੀ ਤਾਰ ਵਾਲਾ ਹੋਏਗਾ ਪਾਸਾ, ਉਹ ਅਸੀਂ ਥੱਲੇ ਹੀ ਕਰਾਂਗੇ ਤੇ ਪੱਕੀ ਤਾਰ ਵਾਲੇ ਗੀ ਅਸੀਂ ਉੱਪਰ ਨੂੰ ਕਰਾਂਗੇ। ਇਸ ਤੋਂ ਬਾਅਦ ਜਿਹੜਾ ਅਸੀਂ ਕੱਚੀ ਤਾਰ ਵਾਲੇ ਅਸੀਂ ਉੱਪਰ ਨੂੰ ਰੱਖਾਂਗੇ, ਇੱਕ ਬਣਾਵਾਂਗੇ ਟਰਾਈਐਂਗਲ। ਟਰਾਈਐਂਗਲ ਬਣਾਉਣ ਤੋਂ ਬਾਅਦ ਅਸੀਂ ਸਾਈਡ ਤੇ ਰੱਖਾਂਗੇ ਪਟਕਾ, ਜਿੱਦਾਂ ਮੈਂ ਕਰਦਾ ਉੱਦਾਂ ਹੀ ਕਰਿਓ। ਇਸ ਤੋਂ ਬਾਅਦ ਜਿਹੜਾ ਇੱਕ ਸਾਈਡੋਂ ਅਸੀਂ ਜਿਹੜਾ ਕੱਪੜਾ ਸਾਰਾ ਅਸੀਂ ਹੱਥ 'ਚ ਪਕੜ ਲੈਣਾ, ਜਿੱਦਾਂ ਅਸੀਂ ਪੱਗ ਦਾ ਲੜ ਲਿਆਉਂਦੇ ਹਾਂ ਪਹਿਲਾਂ, ਉੱਦਾਂ ਲਿਆਵਾਂਗੇ। ਇਹ ਦੇਖ ਲਓ, ਜਿੱਦਾਂ ਮੈਂ ਲੜ ਲਿਆਂਦਾ ਉੱਦਾਂ ਲਿਆਇਓ। ਵੱਟ ਜਿਹੜੇ ਆ ਨਾਲੋਂ ਨਾਲ ਪਾਣੇ ਆ। ਇਹ ਆ ਗਿਆ ਜੀ ਸਾਡਾ ਪਹਿਲਾ ਲੜ। ਦੂਜਾ ਲੜ ਲਾਉਣ ਤੋਂ ਪਹਿਲੇ ਜਿੱਧਰ ਸਾਡੇ ਕੇਸ ਦਿਖੇ ਦੇ ਪਏ ਆ, ਅਸੀਂ ਉਹ ਜਿਹੜਾ ਕੱਪੜਾ ਹੋਏਗਾ ਅਸੀਂ ਥੱਲੇ ਨੂੰ ਕਰ ਲਾਂਗੇ। ਦੇਖ ਲਓ, ਜਿੱਦਾਂ ਮੈਂ ਕੀਤਾ ਉੱਦਾਂ ਹੀ ਕਰਿਓ। ਇਸ ਤੋਂ ਬਾਅਦ ਜਿਹੜਾ ਅਸੀਂ ਦੂਜਾ ਲੜ ਮਾਰਾਂਗੇ, ਦੂਜੇ ਲੜ ਦੀ ਪੂਣੀ ਦੇਖ ਲਓ ਕਿੱਦਾਂ ਕਰਨੀ ਹੈ। ਜਿਹੜਾ ਥੱਲੇ ਵਾਲਾ ਪਾਸਾ ਹੋਏਗਾ ਉਹ ਉੱਪਰ ਨੂੰ ਲੈ ਕੇ ਜਾਣਾ, ਉਹਦੇ ਬਰਾਬਰ ਨਹੀਂ, ਉਹਦੇ ਥੋੜ੍ਹਾ ਥੱਲੇ। ਇਸ ਤੋਂ ਬਾਅਦ ਜਿਹੜਾ ਅਸੀਂ ਥੱਲੂ ਖਿੱਚਾਂਗੇ, ਜਿਹੜਾ ਉੱਪਰ ਵਾਲਾ ਕੱਪੜਾ ਹੋਏਗਾ ਅਸੀਂ ਥੱਲੇ ਨੂੰ ਕਰਾਂਗੇ ਕਿ ਜਿਹੜੀ ਸਾਡੇ ਪਿਛਲੇ ਲੜ ਹੈ ਉਹ ਸਾਫ਼ ਸਾਫ਼ ਰਹੇ। ਜਿੱਦਾਂ ਅਸੀਂ ਪੱਗ ਦਾ ਲੜ ਲਿਆਉਂਦੇ ਹਾਂ, ਅਸੀਂ ਉੱਦਾਂ ਲਿਆਂਗੇ, ਪਿੱਛੇ ਉਂਗਲ ਰੱਖ ਕੇ ਫੇਰ। ਇਸ ਤੋਂ ਬਾਅਦ ਜਿਹੜਾ ਅਸੀਂ ਕੰਨ ਦੇ ਉੱਪਰੋਂ ਲੈ ਕੇ ਜਾਣਾ ਲੜ। ਲੜ ਲਿਜਾਣ ਤੋਂ ਬਾਅਦ ਜਿਹੜਾ ਅਸੀਂ ਲੜ ਖੋਲਾਂਗੇ, ਨਾਲੇ ਜਿਹੜੇ ਆ ਅਸੀਂ ਵੱਟ ਇਕੱਠੇ ਕਰਨੇ ਆ। ਜਿੱਦਾਂ ਮੈਂ ਵੱਟ ਇਕੱਠੇ ਕੀਤੇ ਉੱਦਾਂ ਹੀ ਕਰਾਂਗੇ। ਇਸ ਤੋਂ ਬਾਅਦ ਜਿਹੜਾ ਉਂਗਲ ਦੇ ਨਾਲ ਹੀ, ਉਂਗਲ ਦੇ ਅੰਗੂਠੇ ਦੇ ਨਾਲ ਹੀ ਅਸੀਂ ਜਿਹੜੇ ਵੱਟ ਉੱਪਰ ਨੂੰ ਲੈ ਕੇ ਜਾਣੇ ਆ। ਜਿਹੜੇ ਵੱਟ ਹੋਏਗੇ ਉਹ ਖੋਲ ਕੇ ਲਾਣੇ ਆ। ਜਿਹੜਾ ਅਸੀਂ ਕੱਪੜਾ ਉੱਪਰੋਂ ਥੱਲੇ ਸੀ ਨਾ ਕੀਤਾ, ਅਸੀਂ ਇਹ ਦੂਏ ਲੜ 'ਚ ਪੂਰਾ ਪੂਰਾ ਅੰਦਰ ਨੂੰ ਕਰਨਾ ਹੈ। ਇਹਦੇ ਨਾਲ ਹੀ ਸਾਡਾ ਆ ਗਿਆ ਜੀ ਦੂਜਾ ਲੜ। ਇਸ ਤੋਂ ਬਾਅਦ ਜਿਹੜਾ ਅਸੀਂ ਤੀਜੇ ਲੜ ਦੀ ਪੂਣੀ ਬਿਲਕੁਲ ਦੂਏ ਲੜ ਦੇ ਨਾਲ ਸੇਮ ਟੂ ਸੇਮ ਕਰਾਂਗੇ। ਥੱਲੇ ਵਾਲੇ ਪਾਸੇ ਗੀ ਉੱਪਰੋਂ ਥੋੜ੍ਹਾ ਜਿਹਾ ਥੱਲੇ ਲਾਂਗੇ ਤੇ ਉੱਪਰ ਵਾਲਾ ਕੱਪੜਾ ਅਸੀਂ ਥੱਲੇ ਕਰਾਂਗੇ। ਲੜ ਗੀ ਚੰਗੀ ਤਰ੍ਹਾਂ ਖੋਲ ਕੇ ਪਿੱਛੇ ਹੱਥ ਰੱਖ ਕੇ ਅਸੀਂ ਲੜ ਲਿਆਣਾ, ਉਹਦੇ ਬਰਾਬਰ ਹੀ ਲਿਆਂਗੇ। ਇਸ ਤੋਂ ਬਾਅਦ ਜਿਹੜਾ ਅਸੀਂ ਵੱਟ ਜਿਹੜੇ ਆ ਇਕੱਠੇ ਕਰਾਂਗੇ, ਅੱਧੇ ਕੰਨ ਤੋਂ ਲੜ ਲੈ ਕੇ ਜਾਣਾ ਹੈ। ਹੱਥ ਫੇਰ ਲਾਂਗੇ ਕਿ ਜਿਹੜੇ ਸਾਡੇ ਪਿਛਲੇ ਲੜ ਆ ਉਹ ਵੀ ਸਾਫ਼ ਰਹੇ। ਹੱਥ ਦੀ ਸਹਾਇਤਾ ਨਾਲ ਅਸੀਂ ਵੱਟ ਇਕੱਠੇ ਕਰਾਂਗੇ। ਜਿੱਦਾਂ ਅਸੀਂ ਪਹਿਲੇ ਵੱਟ ਇਕੱਠੇ ਕੀਤੇ ਉੱਦਾਂ ਕਰਾਂਗੇ ਤੇ ਇਹ ਵੱਟ ਜਿਹੜੇ ਅਸੀਂ ਖੋਲ ਕੇ ਲਗਾਣੇ ਆ। ਦੇਖੋ, ਜਿੱਦਾਂ ਮੈਂ ਕਰੇ ਦਾ ਉੱਦਾਂ ਹੀ ਕਰਿਓ। ਇਹ ਆ ਗਿਆ ਜੀ ਸਾਡਾ ਤੀਜਾ ਲੜ।
ਹੁਣ ਜਿਹੜਾ ਅਸੀਂ ਚੌਥਾ ਲੜ ਮਾਰਾਂਗੇ, ਚੌਥੇ ਲੜ ਦੀ ਪੂਣੀ ਇੱਚੇ ਜਿਹੜੇ ਸਾਰੇ ਲੜਾਂ ਦੀ ਪੂਣੀ ਜਿਹੜੀ ਹੈ ਇੱਕੋ ਜਿਹੀ ਹੋਣੀ ਹੈ। ਥੱਲੇ ਵਾਲੇ ਲੜ ਗੀ ਉੱਪਰ ਵਾਲੇ ਨਾਲ, ਉੱਪਰ ਵਾਲਾ ਜਿਹੜਾ ਹੋਏਗਾ ਲੜ ਉਹਨੂੰ ਅਸੀਂ ਥੱਲੇ ਨੂੰ ਕਰਾਂਗੇ। ਲੜ ਖੋਲ ਕੇ ਇਹ ਇਸ ਵਾਰ ਜਿਹੜਾ ਅਸੀਂ ਪੂਰਾ ਪੂਰਾ ਕੰਨ ਅੰਦਰ ਨੂੰ ਕਰਾਂਗੇ, ਨਾਲੇ ਉਹ ਲੜਾਂ ਦੇ ਬਰਾਬਰ ਹੀ ਅਸੀਂ ਜਿਹੜਾ ਲੜ ਲਿਆਉਣਾ ਹੈ। ਇਸ ਤੋਂ ਬਾਅਦ ਜਿਹੜਾ ਅਸੀਂ ਲੜ ਖੋਲਾਂਗੇ, ਹੱਥ ਨਾਲ ਹੀ ਅਸੀਂ ਵੱਟ ਇਕੱਠੇ ਕਰਨੇ ਆ। ਦੇਖ ਲਓ, ਜਿੱਦਾਂ ਮੈਂ ਕੀਤਾ ਹੈ ਉੱਦਾਂ ਹੀ ਕਰਿਓ। ਇਹ ਜਿਹੜੇ ਆ ਵੱਟ ਇਕੱਠੇ ਕਰਕੇ ਇੱਕ ਜਗ੍ਹਾ ਇਹਨੂੰ ਜਿਹੜਾ ਅਸੀਂ ਖੋਲ ਕੇ ਲੜ ਲਾਉਣਾ ਹੈ। ਇਹ ਆ ਗਿਆ ਜੀ ਸਾਡਾ ਚੌਥਾ ਲੜ। ਇਸ ਤੋਂ ਬਾਅਦ ਜਿਹੜਾ ਅਸੀਂ ਹੱਥ ਨਾਲ ਜਿਹੜੀ ਹੈ ਦਸਤਾਰ ਜਿਹੜੀ ਅਸੀਂ ਥੋੜ੍ਹੀ ਬਹੁਤੀ ਸੈੱਟ ਕਰਾਂਗੇ। ਦੇਖ ਲਓ, ਜਿੱਦਾਂ ਮੈਂ ਕਰਦਾ ਉੱਦਾਂ ਹੀ ਕਰਿਓ। ਸਾਰੇ ਤਰਫੋਂ ਹੱਥ ਨਾਲ ਹੀ ਦੱਬ ਦਾਂਗੇ, ਨਾਲੇ ਅੱਗੋਂ ਜਿਹੜੀ ਹੈ ਥੋੜ੍ਹੀ ਚੁੰਝ ਬਣਾਵਾਂਗੇ। ਹੁਣ ਜਿਹੜਾ ਅਸੀਂ ਪੰਜਵਾਂ ਲੜ ਮਾਰਾਂਗੇ, ਪੰਜਵੇਂ ਲੜ ਦੀ ਪੂਣੀ ਦੇਖ ਲਓ, ਇਹ 'ਚ ਥੋੜ੍ਹੀ ਜਿਹੀ ਲੱਗ ਗਿਆ ਪੂਣੀ। ਇਹ ਜਿਹੜਾ ਅਸੀਂ ਥੱਲੇ ਵਾਲਾ ਲੜ ਗੀ ਬਿਲਕੁਲ ਬਰਾਬਰ ਪਕੜਨਾ, ਥੋੜ੍ਹਾ ਜਿਹਾ ਅਸੀਂ ਖਿੱਚ ਕੇ ਲਾਵਾਂਗੇ ਲੜ। ਔਰ ਜਿੱਥੋਂ ਸਾਨੂੰ ਮੋਟਾ ਲੱਗੇ, ਅਸੀਂ ਉੱਪਰੋਂ ਖੋਲ ਲਾਂਗੇ ਲੜ। ਇਸ ਤੋਂ ਬਾਅਦ ਜਿਹੜਾ ਅਸੀਂ ਸੈਂਟਰ ਦੇਖਣਾ ਕਿੱਧਰ ਹੈ, ਜਿਹੜੀ ਸਾਡੀ ਬੀ ਹੈ ਉਹ ਜਿਹੜੀ ਸਿੱਧੀ ਬਣੇ। ਇਸ ਤੋਂ ਬਾਅਦ ਜਿਹੜਾ ਅਸੀਂ ਪੱਗ ਦਾ ਸੈਕਿੰਡ ਲਾਸਟ ਲੜ ਮਾਰਨੇ ਆ, ਅਸੀਂ ਉੱਦਾਂ ਹੀ ਕਰਾਂਗੇ। ਇਹ ਦੇਖੋ ਜੀ, ਇਹ ਆ ਗਿਆ ਜੀ ਸਾਡਾ ਪੰਜਵਾਂ ਲੜ। ਜਿਹੜਾ ਲੜ ਬਚ ਗਿਆ, ਅਸੀਂ ਉਹ ਪਿੱਛੇ ਨੂੰ, ਪਿੱਛੇ ਜਾ ਕੇ ਅੰਦਰ ਨੂੰ ਕਰ ਦਾਂਗੇ। ਇਹ ਜਿਹੜੀ ਵੀਡੀਓ ਹੈ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ 'ਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।